ਭਾਜੀ, ਆਹ ਜਿਹੜੀਆਂ ਮਗਰ ਫੋਟੋਆਂ ਲਾਈਆਂ, ਕਿੰਨਾਂ ਦੀਆਂ ਵਾ?
ਇਹ ਭਾਜੀ ਬਲੌਗਰ ਹੈ ਜੀ।
ਤੇ ਲੋਕੀ ਬਲੌਗਰਾਂ ਨੂੰ ਤੇ ਬਹੁਤ ਮਾੜਾ ਕਹਿੰਦੇ ਵੀ ਇਹ ਫ੍ਰੀ ਦਾ ਖਾਣਾ ਆ ਜਾਂਦੇ ਤੇ ਤੁਸੀਂ ਇਹਨਾਂ ਦੀਆਂ ਫੋਟੋਆਂ ਲਾ ਕੇ ਬੈਠੇ ਜੇ।
ਦੇਖੋ ਜੀ, ਜੇ ਤਾਂ ਦੁਨੀਆ ਬਾਰੇ ਕਹੀਏ, ਉਹ ਤਾਂ ਰੱਬ ਤੋਂ ਵੀ ਕੋਈ ਨਾ ਕੋਈ ਸ਼ਿਕਾਇਤ ਰਹਿੰਦੀ ਉਹਨਾਂ ਨੂੰ ਤੇ, ਹਨਾ ਜੀ।
ਠੀਕ ਆ।
ਤੇ ਇਹਨਾਂ ਦੇ ਪੈਰਾਂ ਪਿੱਛੇ ਤੇ ਅਸੀਂ ਚੱਲਦੇ ਆ ਜੀ।
ਅੱਛਾ।
ਹਾਂਜੀ, ਜੇ ਇਹਨਾਂ ਨੇ ਵੀਡੀਓ ਪਾਈਆਂ ਤੇ ਸਾਡਾ ਕੰਮ ਅੱਜ ਸਟੈਂਡ ਹੈ ਜੀ।
ਠੀਕ ਆ, ਤੇ ਲੋਕੀ ਇਹਨਾਂ ਨੂੰ ਬਹੁਤ ਮਾੜਾ ਕਹਿੰਦੇ ਤੇ ਤੁਹਾਨੂੰ ਇੰਨਾ ਇਹਨਾਂ ਨਾਲ ਪਿਆਰ, ਤੁਸੀਂ ਇਹਨਾਂ ਦੀਆਂ ਫੋਟੋਆਂ ਹੀ ਲਾਤੀਆਂ ਨਾ ਬਣਾ ਕੇ।
ਹਾਂਜੀ, ਹਾਂਜੀ।
ਠੀਕ ਆ ਭਾਜੀ, ਤੇ ਲੋਕਾਂ ਨੂੰ ਤੇ ਚਾਹੀਦਾ ਵੀ ਜਿੱਦਾਂ ਇਹ ਲੋਕੀ ਕਹਿੰਦੇ ਵੀ ਕੈਮਰਾ ਫੜ ਕੇ ਜਿੱਦਾਂ ਨੂੰ ਮਰਜ਼ੀ ਮੂੰਹ ਚੁੱਕ ਕੇ ਤੁਰ ਪੈਂਦੇ ਆ, ਤੇ ਪਰ ਲੋਕਾਂ ਨੂੰ ਇਹ ਵੀ ਚਾਹੀਦਾ ਨਾ, ਜਿੱਦਾਂ ਫੋਨ ਖੋਲਦੇ ਆ ਸਵੇਰੇ ਤੇ ਜਿਹੜੀਆਂ ਵੀਡੀਓ ਅੱਗੇ ਆਉਂਦੀਆਂ ਵਾ, ਉਹ ਜੇ ਆਪਾਂ ਬਣਾਉਂਦੇ ਆ ਤੇ ਫੇਰ ਹੀ ਵਹਿੰਦੇ ਆ, ਨਹੀਂ ਤੇ ਫੋਨ ਚਲਾਉਣ ਦਾ ਕੀ ਫਾਇਦਾ ਇਹਨਾਂ ਨੂੰ?
ਭਾਜੀ, ਜਿੱਥੇ ਮੇਰੇ ਆਪਣੇ ਸਾਥ ਛੱਡ ਗਏ ਸੀ ਨਾ, ਹਾਂਜੀ, ਉੱਥੇ ਇਹ ਵੀਰਾਂ ਨੇ ਸਾਡੇ ਨਾਲ ਖਲੋ ਕੇ ਸਾਡੀਆਂ ਵੀਡੀਓ ਕੀਤੀਆਂ ਤੇ ਇਹਨਾਂ ਦੇ ਭਰਾਵਾਂ ਦੇ ਪੈਰਾਂ ਪਿੱਛੇ ਹੀ ਅਸੀਂ ਚੱਲਦੇ ਆਂ।
ਠੀਕ ਆ ਭਾਜੀ, ਫੇਰ ਤੇ ਤੁਸੀਂ ਸਾਡੀ ਵੀ ਫੋਟੋ ਇੱਥੇ ਲਾ ਦੋਗੇ ਜਿੱਦਾਂ ਤੁਹਾਡੀ ਵੀਡੀਓ ਬਣਾਈ ਆ।
ਜ਼ਰੂਰ, ਜ਼ਰੂਰ ਜ਼ਰੂਰ, ਜ਼ਰੂਰ ਸਾਹਿਬ।
ਠੀਕ ਆ ਭਾਈ, ਲਓ ਜੀ।
ਤੁਸੀਂ ਦੇਖ ਸਕਦੇ ਜੀ, ਸਾਰੇ ਬਲੌਗਰ ਜਿਨ੍ਹਾਂ ਨੇ ਜਿਨ੍ਹਾਂ ਨੇ ਸਾਡੀ ਵੀਡੀਓ ਬਣਾਈ ਆ, ਉਹਨਾਂ ਦੇ ਸਾਰਿਆਂ ਦੇ ਆਪਾਂ ਐਡ ਕੀਤਾ ਸਾਰਿਆਂ ਦਾ ਨਾਮ।
ਠੀਕ ਆ ਭਾਜੀ, ਤੇ ਆਹ ਜਿਹੜੀ ਸਭ ਤੋਂ ਲਾਸਟ ਤੇ ਤੁਸੀਂ ਫੋਟੋ ਲਾਈ ਹੈ, ਇਹ ਤੇ ਭਾਜੀ ਉੱਥੇ ਕੁਲਚਿਆਂ ਦੀ ਰੇਹੜੀ, ਨਿਊਟਰੀ ਕੁਲਚੇ ਦੀ ਰੇਹੜੀ ਲਾਉਂਦੇ ਆ।
ਹਾਂਜੀ, ਹਾਂਜੀ।
ਹਾਂਜੀ, ਇਹ ਤੇ ਹੈਗੇ ਆ ਫੂਡੀ ਲਵਰ 320 ਵਾਲਾ, ਜਿਨ੍ਹਾਂ ਦਾ ਪੇਜ ਵੀ ਹੈਗਾ ਇਹਨਾਂ ਦਾ।
ਹਾਂਜੀ, ਹਾਂਜੀ ਭਾਜੀ, ਨਾਲ ਇਹ ਆਪਣਾ ਵਲੌਗਿੰਗ ਕਰਦੇ ਪਏ ਆ ਅੱਜ ਕੱਲ੍ਹ।
ਠੀਕ ਆ। ਆਹ ਲੋਕੀ ਆਂਹਦੇ ਵੀ ਅੱਜ ਕੱਲ੍ਹ ਇਹ ਆਪਣੀ ਰੇਹੜੀ ਤੇ ਨਹੀਂ ਹੁੰਦੇ, ਪਰ ਇਹ ਉੱਥੇ ਹੀ ਹੁੰਦੇ ਆ, ਫ੍ਰੀ ਟਾਈਮ ਕੱਢ ਕੇ ਤੇ ਫੇਰ ਇਹ ਵੀਡੀਓ ਬਣਾਉਣ ਜਾਂਦੇ ਆ। ਉਦਾਂ ਵੈਸੇ ਆਪਣਾ ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਆਪਣੀ ਰੇਹੜੀ ਤੇ ਹੁੰਦੇ ਆ, ਐਤਵਾਰ ਬਸ ਇਹਨਾਂ ਦੀ ਛੁੱਟੀ ਹੁੰਦੀ ਹੈ।
ਹਾਂਜੀ।
ਤੇ ਭਾਜੀ, ਹੁਣ ਦਿਖਾਓ ਆਪਣਾ ਪੈਟੀ ਕੁਲਚਾ ਬਣਾ ਕੇ।
ਲਓ ਜੀ, ਲਓ ਜੀ ਸਾਹਿਬ ਜੀ।
ਤੇ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜਨਾਬ ਜੀ।
ਭਾਜੀ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ, ਕੀ ਆ?
ਮੇਰਾ ਨਾਮ ਵਿੱਕੀ ਹੈ ਜੀ।
ਭਾਜੀ, ਤੁਸੀਂ ਕੀ ਵੇਚਦੇ ਪਏ ਜੇ?
ਆਪਣੇ ਕੋਲ ਸਭ ਤੋਂ ਅੰਮ੍ਰਿਤਸਰੀ ਸਪੈਸ਼ਲ ਚੀਜ਼ ਹੈਗੀ ਆ, ਅੰਮ੍ਰਿਤਸਰੀ ਕੁਲਚਾ ਹੈਗਾ ਜੀ ਸਾਡੇ।
ਇਹ ਕਿਹੜਾ ਕੁਲਚਾ ਭਾਜੀ ਇਹ?
ਆਪਣੇ ਕੋਲ ਭਾਜੀ ਇਹ ਵਾਲਾ ਕੁਲਚਾ ਤੇ ਮਿਕਸ ਆ, ਸਪੈਸ਼ਲ ਆਪਣਾ ਪੈਟੀ ਕੁਲਚਾ ਚੱਲਦਾ ਪਿਆ ਜੀ।
ਤੇ ਪੈਟੀ ਕੁਲਚਾ ਤੇ ਭਾਜੀ ਹਰ ਕੋਈ ਅੰਮ੍ਰਿਤਸਰ ਵੇਚਦਾ ਪਿਆ ਵਾ।
ਹਾਂਜੀ।
ਤੁਸੀਂ ਕੀ ਖਾਸ ਵੇਚਦੇ ਪਏ ਜੇ?
ਖਾਸ ਦੇਖੋ ਜੀ, ਤੁਸੀਂ ਪੈਟੀ ਕੁਲਚਾ ਕਿੰਨੇ ਦਾ ਖਾਧਾ ਹੈ ਬਾਹਰੋਂ?
ਭਾਜੀ, 90 ਰੁਪਏ ਦਾ ਮਿਲਦਾ ਸਾਨੂੰ।
ਹਾਂਜੀ, ਤੇ ਆਪਾਂ ਉਹੀ ਕੁਲਚਾ ਤੁਹਾਨੂੰ 70 ਰੁਪਏ ਦੇ ਵਿੱਚ ਦਵਾਂਗੇ।
ਹਾਂਜੀ।
ਫਿਰ ਆਫਰ ਦਵਾਂਗੇ ਨਾਲ ਅਸੀਂ, ਇੱਕ ਕੁਲਚੇ ਨਾਲ ਇੱਕ ਕੁਲਚਾ ਫ੍ਰੀ ਦਵਾਂਗੇ ਜੀ।
ਉਹ ਭਾਜੀ, ਕਿਉਂ ਝੂਠ ਬੋਲਣ ਡੇ ਜੇ? ਇੱਕ ਨਾਲ ਇੱਕ ਕਿੱਥੇ ਫ੍ਰੀ ਮਿਲਦਾ?
ਮੈਂ ਕਿਹਾ ਲਾ ਕੇ ਦਿਆਂਗੇ ਜੀ, ਜ਼ਰੂਰ।
ਭਾਜੀ, ਜ਼ਰੂਰ ਲਾ ਕੇ ਦੋਗੇ?
ਜ਼ਰੂਰ, ਜ਼ਰੂਰ।
ਲੋ, ਸਾਡੀ ਆਡੀਅੰਸ ਨੇ, ਜਿਹੜੇ ਸਾਡੇ ਫੋਲੋਵਰ ਜਿਨ੍ਹਾਂ ਨੇ ਵੀਡੀਓ ਵੇਖੀ, ਉਹਨਾਂ ਤੁਹਾਡੇ ਕੋਲ ਆਏ ਨਾ ਜੇ।
ਮੈਂ ਕਿਹਾ ਆਓ, ਆਓ ਜੀ, ਨਾਲ ਦੇਸੀ ਘਿਓ ਲਗਾ ਕੇ ਦਿਆਂਗੇ ਕੁਲਚੇ ਦੇ।
ਤੇ ਦੋ ਫਿਰ ਪੈਟੀ ਕੁਲਚੇ ਦੇਣੇ ਪੈਣੇ ਤੁਹਾਨੂੰ 70 ਦੇ ਵਿੱਚ।
ਹਾਂਜੀ, 70 ਦੇ ਦੋ ਹੈ ਜੀ।
ਸੱਚੀ 70 ਦੇ ਦੋ ਆ?
ਸਹੀ ਗੱਲ ਹੈ ਜੀ, ਸਹੀ।
ਤੇ ਲੋ, ਤੁਹਾਨੂੰ ਬਣਾ ਕੇ ਦਿਖਾਵਾਂ ਭਲਾ 70 ਦੇ ਦੋ ਕਿਹੜੇ
ਲੋ ਜੀ, ਲੋ ਜੀ, ਲਗਾ ਲਓ।
ਲੋ ਜੀ, ਹੁਣ ਆਪਣਾ ਜਿਹੜਾ ਪੈਟੀ ਕੁਲਚਾ ਹੋਣ ਲੱਗਾ ਤਿਆਰ ਤੇ ਤੁਹਾਨੂੰ ਦਿਖਾਉਂਦੇ ਆ ਇਹਦੇ ਵਿੱਚ ਕੀ ਕੀ ਪੈਂਦਾ ਵਾ। ਭਾਜੀ, ਇਹਦੇ ਵਿੱਚ ਕੀ ਕੀ ਪਾਇਆ ਤੁਸੀਂ?
ਭਾਜੀ, ਪਿਆਜ਼ ਜੇ, ਚੁਕੰਦਰ ਜੇ, ਗਾਜਰ ਜੇ, ਠੀਕ ਹੈ ਜੀ, ਵਿੱਚ ਗੋਭੀ ਜੇ, ਸਵੀਟ ਕੋਰਨ ਜੇ।
ਠੀਕ ਆ।
ਖੜੇ ਮਸਾਲੇ ਹੁੰਦੇ ਜੇ।
ਮਤਲਬ ਸਾਰਾ ਕੁਝ ਭਰ ਭਰ ਕੇ, ਹਨਾ?
ਹਾਂਜੀ, ਹਾਂਜੀ।
ਤੇ ਤੁਸੀਂ ਇਹਦੇ ਵਿੱਚ ਇਹੋ ਜਿਹਾ ਕਿਹੜੀ ਚੀਜ਼ ਪਾਉਂਦੇ ਜਿਹੜੀ ਲੋਕੀ ਤੁਹਾਡੇ ਵੱਲ ਭੱਜੇ ਹੀ ਆਉਂਦੇ ਆ?
ਇਹ ਪਿਆਰ ਹੈਗਾ ਜੀ ਬਸ ਅੰਮ੍ਰਿਤਸਰੀਆਂ ਦਾ।
ਅੱਛਾ।
ਹਾਂਜੀ। ਤੇ ਆਹ ਆ ਗਿਆ ਆਪਣਾ ਮਿਕਸ ਸਟਫਿੰਗ ਜੇ ਆਲੂ ਦੀ।
ਅੱਛਾ, ਮਿਕਸ ਓਕੇ, ਹੋਰ ਕੀ ਹੋਣਾ ਇਹਦੇ ਵਿੱਚ?
ਉਹਦੇ ਵਿੱਚ ਵੀ, ਹਾਂਜੀ, ਮਿਕਸ ਜੇ। ਬਸ ਇਹੋ ਹੀ ਹੈ ਜੀ, ਆਲੂਆਂ ਦੀ ਸਟਫਿੰਗ ਆ ਗਈ ਆ।
ਠੀਕ ਆ।
ਆਹ ਲੋ ਜੀ, ਸਾਡਾ ਜਿਹੜਾ ਤਿਆਰ ਆ ਹੁਣ ਜੀ।
ਠੀਕ ਆ। ਭਾਈ, ਜਿਹੜੇ 70 ਦੇ ਦੋ ਤੁਸੀਂ ਪੈਟੀ ਕੁਲਚੇ ਦੇਣ ਡੇ, ਮੈਨੂੰ ਤੇ ਹਜੇ ਵੀ ਨਹੀਂ ਯਕੀਨ ਹੋਣ ਡਿਆ ਕਿ ਗੱਲ ਸੱਚੀ ਹੈ ਨਾ ਇਹ?
ਸੱਚੀ ਹੈ, ਸੱਚੀ ਹੈ ਮਾਲਕੋ, ਸੱਚੀ ਹੈ ਜੀ।
ਚਲੋ ਵੇਖ ਲਓ, ਲੋਕਾਂ ਨੇ ਭੱਜੇ ਆਉਣਾ ਜੇ, ਮੁੜ ਕੇ ਤੁਹਾਨੂੰ ਦੇਣੇ ਪੈਣੇ 70 ਦੇ ਦੋ।
ਜੀ, ਜੀ, ਜੀ।
ਪੈਟੀ ਕੁਲਚੇ ਜਿਹੜੇ ਜੀ ਆਪਾਂ 70 ਦੇ ਦੋ ਦੇ ਰਹੇ ਆਂ ਜੀ।
ਠੀਕ ਆ।
ਤੇ ਜਿਹੜੇ ਮਿਕਸ ਕੁਲਚੇ ਉਹ 50 ਦੇ ਦੋ ਜੇ।
ਤੇ ਹੋਰ ਕਿਹੜੀ ਵੈਰਾਈਟੀ ਆਪਣੇ ਕੋਲ ਇਸ ਤੋਂ ਇਲਾਵਾ?
ਆਪਾਂ ਨੂੰ 2 ਕੁ ਦਿਨ ਦੀ ਗੱਲ ਹੋਰ ਆ, ਆਪਾਂ ਪੀਜ਼ੇ ਕੁਲਚੇ ਦੀ ਆਫਰ ਕੱਢ ਰਹੇ ਆਂ ਜੀ।
ਅੱਛਾ, ਪੀਜ਼ੇ ਕੁਲਚੇ ਦੀ, ਉਹ ਵੀ ਇਸੇ ਜਗ੍ਹਾ ਆਪਣੇ ਕੋਲ ਮਿਲਣਗੇ?
ਇੱਕ ਨਾਲ ਇੱਕ ਫ੍ਰੀ ਦਵਾਂਗੇ ਜੀ।
ਠੀਕ ਆ। ਤੇ ਹਰ ਵਾਰ ਕਿ ਕੋਈ ਦਿਨ ਹੀ ਰੱਖਿਆ ਵਾ ਅੱਜ?
ਨਹੀਂ, ਨਹੀਂ, ਡੇਲੀ, ਡੇਲੀ ਜੀ।
ਡੇਲੀ ਇੱਕ ਨਾਲ ਇੱਕ ਫ੍ਰੀ ਪੀਜ਼ਾ ਕੁਲਚਾ।
ਹਾਂਜੀ ਭਾਜੀ।
ਠੀਕ ਆ। ਤੇ ਉਹ ਕਿੱਦਣ ਤੋਂ ਸ਼ੁਰੂ ਹੋਣੇ ਆ?
ਬਸ 2 ਕੁ ਦਿਨ ਦੀ ਗੱਲ ਆ ਭਾਜੀ, ਉਹ ਵੀ ਸ਼ੁਰੂ ਕਰ ਦੇਣਾ।
ਅੱਛਾ, 2 ਦਿਨ ਤੋਂ ਬਾਅਦ ਜਿਹੜੇ ਸਾਡੇ ਫੋਲੋਵਰ ਆ, ਤੁਹਾਡੇ ਕੋਲ ਆ ਸਕਦੇ ਆ ਖਾਣ ਵਾਸਤੇ।
ਹਾਂਜੀ, ਹਾਂਜੀ।
ਅੰਮ੍ਰਿਤਸਰ ਦੇ ਜਿਹੜੇ ਲੋਕ ਆ, ਬਾਹਰੋਂ ਵੀ ਕੋਈ ਵੀ ਆਵੇ ਤੇ ਭਾਜੀ ਕੋਲ 2 ਦਿਨ ਬਾਅਦ ਜਿਹੜਾ ਵਾ ਪੀਜ਼ਾ ਕੁਲਚਾ ਤੁਸੀਂ ਆ ਕੇ ਖਾ ਸਕਦੇ ਜੇ। ਭਾਜੀ, ਆਹ ਜਿਹੜੇ ਕੁਲਚੇ ਤੁਸੀਂ ਇਹ ਚਿੱਟੇ ਚਿੱਟੇ ਜਿਹੇ ਬਾਹਰ ਕੱਢੀ ਜਾਣ ਡੇ ਤੇ ਰੜੇ ਵੀ ਨਹੀਂ ਚੰਗੀ ਤਰ੍ਹਾਂ।
ਜਨਾਬ ਜੀ, ਇਹ ਹਾਫ ਡਾਊਨ ਹੈ ਜੀ, ਇਹ ਆਰਡਰ ਹੈ ਕਿਸੇ ਦਾ।
ਹਾਂਜੀ।
10-15 ਮਿੰਟ ਤੱਕ ਆਣਗੇ ਉਹਨਾਂ ਦੇ, ਫਿਰ ਆਪਾਂ ਪੂਰਾ ਫੁੱਲ ਡਾਊਨ ਕਰਾਂਗੇ ਉਹਨਾਂ ਦਾ।
ਅੱਛਾ, ਮਤਲਬ ਇੱਕ ਵਾਰੀ ਤੁਸੀਂ ਇਹ ਕੱਚੇ ਕਰਤੇ ਆ, ਜਦੋਂ ਕੋਈ ਆਊਗਾ ਲੈਣ ਤੇ ਫੇਰ ਦੁਬਾਰਾ ਲਾਓਗੇ ਤੁਸੀਂ?
ਹਾਂਜੀ, ਹਾਂਜੀ, ਫਿਰ ਫੁੱਲ ਕ੍ਰਿਸਪੀ ਕਰਾਂਗੇ ਜੀ।
ਲੋ ਜੀ, ਹੁਣ ਜਿਹੜਾ ਆਪਣਾ ਕੁਲਚਾ, ਪੈਟੀ ਕੁਲਚਾ, ਉਹ ਆ ਗਿਆ ਤੰਦੂਰ ਦੇ ਵਿੱਚੋਂ ਬਾਹਰ। ਭਾਜੀ, ਇਹ ਜਿਹੜੇ ਕੱਚੇ ਜਿਹੇ ਕੱਢੀ ਜਾਂਦੇ ਤੁਸੀਂ?
ਹਾਂਜੀ ਭਾਜੀ, ਮੈਂ ਪਹਿਲੇ ਵੀ ਕਿਹਾ ਸੀ ਤੁਹਾਨੂੰ ਕਿ ਹਾਫ ਡਾਊਨ ਕੱਢ ਕੇ ਲਗਾਈ ਜੇ।
ਅੱਛਾ ਭਾਈ। ਲੋ ਜੀ, ਹੁਣ ਜਿਹੜਾ ਆਪਣਾ ਪੈਟੀ ਕੁਲਚਾ ਵਾ ਠੀਕ ਆ ਭਾਜੀ।
ਤਿਆਰ ਜੀ ਹੁਣ।
ਲੋ ਜੀ, ਹੁਣ ਜਿਹੜਾ ਆਪਣਾ ਪੈਟੀ ਕੁਲਚਾ ਆ ਗਿਆ ਤੰਦੂਰ ਦੇ ਵਿੱਚੋਂ ਬਾਹਰ।
ਪਹਿਲੇ ਤੇ ਦੇਸੀ ਘਿਓ ਆਏਗਾ ਜੀ।
ਅੱਛਾ ਭਾਜੀ, ਦੇਸੀ ਘਿਓ ਵੀ ਉੱਪਰ ਇਹਦੇ?
ਹਾਂਜੀ।
ਠੀਕ ਆ।
ਉਸ ਤੋਂ ਬਾਅਦ ਇਹਦੇ ਨਾਲ
ਭਾਜੀ, ਇੰਨੇ 70 ਰੁਪਈਆਂ ਦੇ ਵਿੱਚ ਦੋ ਪੈਟੀ ਕੁਲਚੇ ਦੇ ਨਾਲ ਉੱਤੇ ਦੇਸੀ ਘਿਓ।
ਹਾਂਜੀ।
ਤੇ ਕੋਈ ਕੁਆਲਿਟੀ ਨਾਲ ਕੰਪਰੋਮਾਈਜ਼ ਤੇ ਨਹੀਂ ਕਿਤੇ ਕੋਈ ਮਾੜਾ?
ਨਹੀਂ।
ਹਾਂਜੀ।
ਨਹੀਂ, ਨਹੀਂ, ਨਹੀਂ ਜੀ, ਕੁਆਲਿਟੀ ਜੋ ਦਿਖਾ ਰਹੇ ਉਹੀ ਦਵਾਂਗੇ।
ਓਕੇ, ਵੇਖੋ ਜੀ, ਤੁਹਾਡੇ ਸਾਹਮਣੇ ਜਿਹੜੀ ਲੋ ਜੀ, ਹੁਣ ਆਪਣਾ ਪੈਟੀ ਕੁਲਚਾ ਆ ਗਿਆ।
ਪੈਟੀ ਕੁਲਚੇ ਆ ਗਏ ਜੀ ਆਪਣੇ। ਆ ਲੱਗੇ ਜੀ ਆਪਣੇ ਛੋਲੇ ਨਾਲ।
ਓਕੇ ਭਾਜੀ।
ਲਓ ਜੀ।
ਇਹ ਆ ਗਏ ਆਪਣੇ ਛੋਲੇ ਇਹਨਾਂ ਨਾਲ ਉੱਪਰ। ਠੀਕ ਆ।
ਵਧੀਆ ਕੁਆਲਿਟੀ ਦੇ ਵਰਤੀ ਦੇ ਆ ਛੋਲੇ ਵੀ।
ਠੀਕ ਆ ਭਾਜੀ।
ਕੋਈ ਮਾੜੇ ਨਹੀਂ ਗੇ। ਆਹ ਲੋ ਜੀ, ਸਾਡੇ ਪਿਆਜ਼ਾਂ ਦੀ ਚਟਨੀ ਆ ਗਈ ਜੇ, ਪੁਦੀਨਾ ਜੇ ਵਿੱਚ, ਠੀਕ ਹੈ ਜੀ, ਇਮਲੀ।
ਠੀਕ ਹੈ ਭਾਜੀ।
ਨਾਲ ਦੇਖੋ ਹਰਾ ਧਨੀਆ ਜੇ।
ਠੀਕ ਹੈ।
ਮਿਰਚ ਹੁੰਦੀ ਨਾਲ।
ਓਕੇ ਭਾਜੀ।
ਪੈਟੀ ਸਾਡੇ ਰੈਡੀ ਜੇ।
ਤੇ ਭਾਜੀ, ਜੇ ਕਿਸੇ ਨੇ ਖਾਣ ਵਾਸਤੇ ਆਉਣਾ ਤੇ ਕਿੱਥੇ ਆਵੇ?
ਲੋਕੇਸ਼ਨ ਭਾਜੀ ਸਾਡੀ ਲਾਹੌਰੀ ਗੇਟ ਇਨਸਾਈਡ, ਬੋਰੀਆਂ ਵਾਲਾ ਬਾਜ਼ਾਰ, ਨੀਅਰ ਚਮਨ ਮੰਦਿਰ ਹੈ ਜੀ।
ਠੀਕ ਆ ਭਾਜੀ, ਓਕੇ, thank you ਭਾਜੀ। ਲੋ ਜੀ, ਜਿਹੜਾ ਆਪਣਾ ਪੈਟੀ ਕੁਲਚਾ ਬਣ ਕੇ ਹੋ ਗਿਆ ਤਿਆਰ, ਤੁਸੀਂ ਵੇਖੋ ਜੀ, ਹੁਣ ਇਹਦਾ ਤੁਹਾਨੂੰ ਟੇਸਟ ਜਿਹੜਾ ਚੈੱਕ ਕਰਕੇ ਉਹ ਦਿਖਾਉਂਦੇ ਆ। ਨਾਲ ਆਏ ਆ ਛੋਲਿਆਂ ਦੀ ਸਬਜ਼ੀ, ਨਾਲ ਆਪਣੀ ਆਈ ਹੈ ਜੀ ਹਰੀ ਚਟਨੀ, ਇਹਦੇ ਵਿੱਚ ਸਾਰਾ ਕੁਝ ਮਿਕਸ ਆ। ਤੇ ਜਿਹੜਾ ਆਪਣਾ ਪੈਟੀ ਕੁਲਚਾ ਹੋ ਗਿਆ ਤੇ ਤਿਆਰ। ਜੇ ਤੁਸੀਂ ਕਿਸੇ ਨੇ ਖਾਣ ਆਉਣਾ ਤੇ ਐਡਰੈਸ ਤੁਹਾਨੂੰ ਦੱਸਤਾ ਵਾ, ਤੇ ਇੱਕ ਵਾਰੀ ਇੱਥੇ ਜ਼ਰੂਰ ਵਿਜ਼ਿਟ ਕਰੋ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ।